ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। Harvail Gill Dairy farming YouTube channel ਤੇ ਤੁਹਾਡਾ ਸਵਾਗਤ ਆ। ਸਾਰੇ ਸੱਜਣਾਂ ਨੂੰ ਰਿਕੁਐਸਟ ਆ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਔਨ ਕਰ ਲਿਓ, ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਤੱਕ ਟਾਈਮ ਟੂ ਟਾਈਮ ਪਹੁੰਚਦੀਆਂ ਰਹਿਣ। ਅੱਜ ਤਰੀਕ ਸੱਜਣੋ ਆਪਾਂ ਕਨਫਰਮ ਕਰ ਦਿੰਨੇ ਆ ਤੇਈ ਗਿਆਰਾਂ ਦੋ ਹਜ਼ਾਰ ਚੌਵੀ। ਤੇ ਗੱਲ ਕਰੀਏ ਅੱਜ ਆਪਾਂ ਵੀਰ ਪੰਜਾਬ ਦੇ ਫਾਰਮ ਤੇ ਵਿਜ਼ਿਟ ਕੀਤੀ ਤੇ ਵੀਰ ਦਾ ਜਿਹੜਾ ਐਡਰੈਸ ਆ ਉਹ ਕਨਫਰਮ ਆਪਾਂ ਜ਼ਰੂਰ ਕਰ ਦਿੰਨੇ ਆ। ਪਿੰਡ ਸੈਦੋ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਇੱਥੇ ਫਾਰਮ ਤੇ ਪਹੁੰਚਣ ਲਈ ਹਰੀਕੇ ਪੱਤਨ ਤੋਂ ਆ ਸਕਦੇ ਆ, ਪੱਟੀ ਤੋਂ ਪਹੁੰਚ ਕਰ ਸਕਦੇ ਆ ਤੇ ਨਾਲ ਲੱਗਦੇ ਪਿੰਡ ਜਿਵੇਂ ਵੱਡੇ ਸਭਰਾ, ਨਵਾਂ ਪੁਲ, ਚੌੜ ਸਿੰਘ ਵਾਲਾ, ਬਰਵਾਲਾ ਚੀਮਾ, ਇਹ ਸਾਰੇ ਥੋੜੀ ਥੋੜੀ ਦੂਰੀ ਤੇ ਜਿਹੜੇ ਸੱਜਣੋ ਪਿੰਡ ਆ। ਤੇ ਗੱਲ ਕਰੀਏ ਅੱਜ ਆਪਾਂ ਵੀਰ ਦੇ ਕੋਲੇ ਜਿਹੜੀ ਇੱਕ ਸਪੈਸ਼ਲ ਜਿਹਾ ਜਿਹੜਾ ਨਗੀਨਾ ਵਾ, ਬਿਲਕੁਲ ਤੀਜਾ ਸੂਆ ਜਿਹੜਾ ਗਾਂ ਸੂਈ ਆ ਤੇ ਇਹਦੀ ਜਿਹੜੀ ਪ੍ਰੋਪਰ ਡਿਟੇਲ ਆ, ਵੀਰ ਪੰਜਾਬ ਤਾਂ ਫਿਲਹਾਲ ਇੱਥੇ ਹੈ ਨਹੀਂ, ਉਹਨਾਂ ਦੇ ਫਾਦਰ ਸਾਹਿਬ, ਆਪਾਂ ਉਹਨਾਂ ਨਾਲ ਜਿੰਨੀ ਵੀ ਉਹ ਡਿਟੇਲ ਦੇਣ ਦੀ ਗੱਲਬਾਤ ਕਰਾਂਗੇ। ਤੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਫੌਜੀ ਸਾਹਿਬ, ਹੋਰ ਕੀ ਹਾਲ ਆ?
ਹੋਰ ਠੀਕ ਠਾਕ? ਕਿਰਪਾ ਵਾਹਿਗੁਰੂ ਦੀ ਮਿਹਰ ਆ ਜੀ।
ਵਧੀਆ ਜੀ, ਵਧੀਆ। ਹਾਂਜੀ।
ਤੇ ਭਾਊ ਜੀ ਦੱਸੀਏ ਆਪਾਂ ਇਹਦੇ ਬਾਰੇ, ਕਿੰਨਵਾਂ ਸੂਆ ਸੂਈ ਆ?
ਇਹ ਭਾਜੀ ਤੀਜੇ ਸੂਏ ਸੂਈ ਆ।
ਤੀਜਾ ਸੂਆ ਸੂਈ ਆ।
ਹਾਂਜੀ, ਤੇਰਾਂ ਲੀਟਰ ਹੁਣ ਦੁੱਧ ਆ ਇਹਦੇ ਥੱਲੇ, ਅੱਜ ਅੱਠ ਸੱਤ ਦਿਨ ਹੋਏ ਸੂਈ।
ਤੇਰਾਂ ਲੀਟਰ ਕਹਿੰਦੇ ਵੀ ਇਹਦੇ ਥੱਲੇ ਸੱਤ ਅੱਠ ਦਿਨ ਦੀ ਸੂਈ ਆ ਤੇ ਮਗਰ ਜਿਹੜੀ ਫੀਮੇਲ ਕਾਫ ਵੱਛੀ ਆ ਗਈ ਆ। ਤੇ ਗੱਲ ਕਰੀਏ ਐਚ ਐਫ ਬਰੀਡ ਦੇ ਵਿੱਚ ਆ ਤੇ ਚੰਗਾ ਪਿੱਠ ਪੁੜਾ ਵਾ ਗਾਂ ਦਾ, ਕੋਈ ਦੂਜਾ ਸੂਆ ਮੰਨ ਲੇ, ਕੋਈ ਤੀਜਾ ਮੰਨ ਲੇ, ਬਾਕੀ ਬਿਲਕੁਲ ਨਵੀਂ ਗਾਂ ਵਾ। ਤੇ ਇੱਕ ਵਾਰੀ ਆਪਾਂ ਖੋਲ ਕੇ ਮਾੜਾ ਜਿਹਾ ਨਾ ਝਾਤ ਮਰਾਈਏ ਇਹਦੇ ਲੇਵੇ ਤੇ ਤੋਰੇ ਤੇ। ਤੇ ਗੱਲ ਕਰੀਏ ਇਹਦੀ ਬੌਣ ਹੱਡੀ ਦੀ, ਪੂਰੀ ਮਜ਼ਬੂਤ ਹੱਡੀ ਦੇ ਵਿੱਚ ਆ, ਇਹ ਨਹੀਂ ਹੈਗਾ ਕਿ ਕਿਸੇ ਗੱਲੋਂ ਇਹ ਖੁੰਝੀ ਆ, ਪਿੱਠ ਪੁੜਾ ਬਹੁਤ ਸੋਹਣਾ। ਤੇ ਗੱਲ ਕਰੀਏ ਇਹਦੇ ਲੇਵੇ ਦੀ ਤੇ ਬਾ ਕਮਾਲ ਲੱਗਾ, ਫਾੜੀਆਂ ਵਾਲਾ ਲੇਵਾ ਲੱਗਾ ਤੇ ਮੁੱਠੀ ਵਾਲਾ ਥਣ। ਕਹਿੰਦੇ ਨਾ ਕਿ ਫੁੱਟਬਾਲ, ਫੁੱਟਬਾਲ ਦੀ ਤਰ੍ਹਾਂ ਅੱਗੇ ਤੱਕ ਜਿਹੜਾ ਧੁੰਨ ਨੂੰ ਟੱਚ ਹੁੰਦਾ ਤੇ ਪਿੱਛੇ ਸੂਹ ਨੂੰ, ਤੇ ਦੋਵਾਂ ਲੱਤਾਂ ਦੇ ਵਿੱਚ ਜਿਹੜਾ ਸਟੇਟ ਜਿਹੜਾ ਫਸਿਆ ਲੇਵਾ ਇਹਦਾ। ਤੇ ਫਾੜੀ ਜਿਹੜੀ ਇਸ ਤਰ੍ਹਾਂ ਕਹਿੰਦੇ ਨਾ ਵੀ ਉਹ ਹਰੀਆਂ ਲਾਈਨਾਂ ਵਾਲਾ ਖਰਬੂਜਾ, ਤੇ ਕਹਿੰਦੇ ਜਦੋਂ ਆਪਾਂ ਲੈਣ ਜਾਈਦਾ ਕਹਿੰਦੇ ਵੀ ਆਹ ਹਰੀਆਂ ਲਾਈਨਾਂ ਵਾਲਾ ਖਰਬੂਜਾ ਲਈਏ ਸਭ ਤੋਂ ਮਿੱਠਾ ਹੋਊਗਾ, ਹਨਾ। ਕਈ ਚਿੱਟੇ ਹੁੰਦੇ ਆ, ਉਹ ਥੋੜੇ ਕਿਤੇ ਨਾ ਕਿਤੇ ਲੂਣੇ ਜਾਂ ਫੁਕਲੇ ਨਿਕਲਦੇ ਆ, ਤੇ ਇਹ ਬਹੁਤ ਸੋਹਣਾ ਵਾ। ਤੇ ਗੱਲ ਕਰੀਏ ਇਹਦੇ ਥਣ ਦੀ ਤੇ ਬਹੁਤ ਵਧੀਆ ਵੰਡ ਸਪੇਸ ਚੰਗੀ ਸੋਹਣੀ ਲੱਗੀ ਆ। ਜੇ ਆਪਾਂ ਗੱਲ ਕਰੀਏ ਫੁੱਟਾ ਲੈ ਲਈਏ ਤਾਂ ਬਿਲਕੁਲ ਪੌਣੇ ਪੌਣੇ ਫੁੱਟ ਦੇ ਇਹਦਾ ਜਿਹੜਾ ਥਣ ਲੱਗਾ ਵਾ, ਬਿਲਕੁਲ ਦੂਰੀ ਵੰਡ ਵਿੱਥ ਵਿਰਲ ਇੱਕੋ ਜਿਹੀ ਆ। ਤੇ ਅੱਗੋਂ ਜਿਹੜੀ ਫੇਸ ਕੁਆਲਿਟੀ ਵੀ ਆਪਾਂ ਤੁਹਾਨੂੰ ਚੈੱਕ ਕਰਾ ਦਿੰਨੇ ਆ। ਕੋਈ ਜਿਹੜਾ ਚਿਹਰਾ ਮੋਹਰਾ ਕੋਈ ਗਾਵਾਂ ਦੇ ਵਿੱਚ ਨਹੀਂ, ਵੱਛੀਆਂ ਦੇ ਵਿੱਚ ਆਉਂਦਾ ਤੇ ਐਡੀ ਵੱਡੀ ਜਿਹੜੀ ਬਾਡੀ ਬਣਤਰ ਆ। ਤੇ ਬਾਕੀ ਰੇਟ ਇਹਦਾ ਬੜਾ ਜਾਇਜ਼ ਰਹਿਣ ਵਾਲਾ, ਰੇਟ ਤੁਹਾਨੂੰ ਲਾਸਟ ਤੇ ਜ਼ਰੂਰ ਦੱਸਾਂਗੇ ਆਪਾਂ। ਇੱਕ ਵਾਰੀ ਖੋਲ ਕੇ ਮਾੜਾ ਜਿਹਾ ਤੋਰ ਗਿਆ, ਲੰਮੀ ਕਰੀਏ।
ਆ ਚੈੱਕ ਕਰੋ, ਬਹੁਤ ਸੋਹਣੀ ਆ, ਚੰਗੇ ਘਰਾਣੇ ਟਿਕਾਣੇ ਦੀ ਆ। ਕਿਤੇ ਨਾ ਕਿਤੇ ਜਿਹੜਾ ਚੰਗਾ ਕਿਸੇ ਨੇ ਸੀਮਨ ਰਖਾਇਆ ਹੋਊ ਗਾਂ ਨੂੰ ਤੇ ਉਹਦੇ ਵਿੱਚੋਂ ਜਿਹੜੀ ਇਹ ਵੱਛੀ ਕਿਤੇ ਨਾ ਕਿਤੇ ਜਿਹੜੀ ਪੈਦਾ ਹੋਈ ਆ। ਆ ਚੈੱਕ ਕਰੋ, ਚੰਗੀ ਵੇਲ ਆ, ਹਾਈਟ ਸੋਹਣੀ ਆ। ਭਾਊ ਜੀ, ਦੁੱਧ ਕਿੰਨਾ ਕੁ ਚਵਾ ਦੂਗੀ?
ਦੁੱਧ ਦੇ ਹਲੇ ਹੁਣ ਇਸ ਟਾਈਮ ਤੇ ਤੇਰਾਂ ਲੀਟਰ ਆ, ਪੰਦਰਾਂ ਸੋਲਾਂ ਲੀਟਰ ਦੁੱਧ ਕੱਢੂਗੀ।
ਪੰਦਰਾਂ ਸੋਲਾਂ, ਵੀਹ ਨੂੰ ਵੀ ਹੱਥ ਮਾਰੂਗੀ।
ਵੀਹ ਨੂੰ ਮਾਰ ਜੇ ਤੇ ਮਾਰ ਜਾਵੇ, ਸੇਵਾ ਕਰੇ ਕੋਈ ਤੇ।
ਸੇਵਾ ਕਰੇ। ਬਾਕੀ ਸਾਂਭ ਸੰਭਾਲ ਵਾਲੀ ਥਾਂ ਤੋਂ ਆਈ ਕਿ ਜਾਂ ਕਿਸ ਤਰ੍ਹਾਂ?
ਨਹੀਂ ਨਹੀਂ, ਉਹ ਏਡੇ ਸਾਂਭ ਸੰਭਾਲ ਵਾਲੀ ਥਾਂ ਨਹੀਂ, ਅੰਦਰੋਂ ਵੱਜੀ ਜੇਲ੍ਹ ਚੋਂ ਕੱਢੀ ਏ।
ਜੇਲ੍ਹ ਚ ਕੱਢੀ ਆ।
ਆਹ, ਉਹੋ ਜਿਹਾ ਥਾਂ ਨਹੀਂ ਵੀ ਇਹ।
ਠੀਕ ਆ ਜੀ। ਤੁਹਾਡੇ ਕੋਲੇ ਕਿੱਦਣ ਦੀ ਆਈ ਆ?
ਸਾਡੇ ਕੋਲ ਤਾਂ ਇਹ ਕੱਲ ਹੀ ਆਈ ਸਵੇਰੇ।
ਕੱਲ ਸਵੇਰੇ ਆਈ ਆ। ਗੱਲ ਕਰੀਏ, ਬਹੁਤ ਸੋਹਣੀ ਆ, ਜਿੰਨੇ ਹੀ ਆਪਾਂ ਪਰਖ ਨਰਖ ਕਰਦੇ ਆ ਤੇ ਚੰਗੀ ਆ, ਬਹੁਤ ਪਿਆਰੀ ਆ ਗਾਂ, ਦੁੱਧ ਚੰਗਾ ਭਰੂਗੀ ਤੇ ਲੇਵੇ ਚੰਗੇ ਦੀ ਮਾਲਕ ਆ। ਵਾਰ-ਵਾਰ ਜਿਹੜਾ ਲੇਵਾ ਦਿਖਾਉਣ ਨੂੰ ਇਹਦਾ ਦਿਲ ਕਰਦਾ ਕਿ ਨਿਗਾਹ ਜਿਹੜੀ ਹਟਦੀ ਨਹੀਂ ਆ। ਤੇ ਗੱਲ ਕਰੀਏ ਪਿੱਛੇ ਜਿਹੜਾ ਫੀਮੇਲ ਕਾਫ ਵੱਛੀ ਆ ਗਈ ਆ, ਚੰਗੀ ਬਰੀਡ ਦੇ ਵਿੱਚ ਆ, ਚੰਗੇ ਸੀਮਨ ਤੋਂ ਆ ਤੇ ਵੱਛੀ ਵੀ ਜਿਹੜੀ ਗਾਂ ਬਣ ਕੇ ਚੰਗੀ ਤਿਆਰ ਹੋਊਗੀ। ਆ ਚੈੱਕ ਕਰੋ ਫੇਸ ਕੁਆਲਿਟੀ, ਬਿਲਕੁਲ ਛੋਟਾ ਕੰਨ ਆ, ਮੱਥੇ 'ਚ ਫੁੱਲ ਆ ਗਿਆ ਤੇ ਚਾਰੇ ਜਿਹੜੇ ਪੈਰ ਆ ਇਹਦੇ ਵੀ ਜਿਹੜੇ ਵਾਈਟ ਦੇ ਵਿੱਚ ਆ ਗਏ ਤੇ ਉੱਪਰੋਂ ਬਲੈਕ ਆ। ਜਿਹੜਾ ਕੰਬੀਨੇਸ਼ਨ ਆ ਬਹੁਤ ਸੋਹਣਾ ਹੋਣ ਦਿਆ ਇਹਦਾ, ਜਿਹੜਾ ਐਚ ਐਫ ਦੇ ਵਿੱਚ ਹੋਣਾ ਚਾਹੀਦਾ। ਤੇ ਵੀਰ ਦਾ ਜਿਹੜਾ ਫੋਨ ਨੰਬਰ ਆ ਉਹ ਆਪਾਂ ਸਕਰੀਨ ਤੇ ਚੱਲਦਾ ਕਰ ਦਾਂਗੇ ਤੇ ਕੋਈ ਵੀ ਵੀਰ ਮੇਰਾ ਕੰਟੈਕਟ ਕਰ ਸਕਦਾ। ਹਾਂ, ਮੁੱਲ ਆ, ਮੁੱਲ ਜ਼ਰੂਰ ਦੱਸੋ ਜੀ।
ਮੁੱਲ ਤੇ ਇਹਦਾ ਸੰਤਾਲੀ ਹਜ਼ਾਰ ਕਰਦੇ ਆ ਫਿਰ ਉਹ ਚੋਂ ਸੰਤਾਲੀ ਹਜ਼ਾਰ ਮਾਨਤਾਨ ਹੋ ਜੂ ਵਿੱਚੋਂ ਕੋਈ ਥਾਂ।
ਮੁੱਲ ਮੁੱਲ ਸੰਤਾਲੀ ਹਜ਼ਾਰ ਉਹ ਚੋਂ ਮਾਨਤਾਨ ਹੋ ਜੂ। ਕਹਿੰਦੇ ਵੀ ਮੁੱਲ ਸੰਤਾਲੀ ਹਜ਼ਾਰ ਆ, ਮਾਨਤਾਨ ਉਹਦੇ ਚੋਂ ਘਰ ਆਇਆਂ ਦਾ ਜ਼ਰੂਰ ਕੀਤਾ ਜਾਊਗਾ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।